ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Talwara ਤੋਂ ਬਲਾਚੌਰ ਤੱਕ ਜਾਣ ਵਾਲੀ ਕੰਢੀ ਕਨਾਲ ਨਹਿਰ ਦਾ ਪਾਣੀ ਗੜ੍ਹਸ਼ੰਕਰ ਦੇ ਪਿੰਡਾਂ ਨੂੰ ਦੇਣ ਦੀ ਬਜਾਏ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਨੂੰ ਦੇਣ ਦੇ ਕਾਰਨ ਇਲਾਕੇ ਦੇ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਕਿਸਾਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਉਕਤ ਸਥਾਨ ਤੇ ਤਿੰਨ ਦਹਾਕਿਆਂ ਤੋਂ ਕੰਢੀ ਨਹਿਰ ਵੱਖ-ਵੱਖ ਸਰਕਾਰਾਂ ਵੇਲੇ ਅਣਦੇਖੀ ਦੀ ਸ਼ਿਕਾਰ ਹੀ ਰਹੀ ਹੈ, ਪਰ ਮੌਜੂਦਾ ਸੂਬਾ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਇਸ ਨਹਿਰ ਦੇ ਵਿੱਚ ਪਾਣੀ ਛੱਡਣ ਦੇ ਨਾਲ ਕਿਸਾਨਾਂ ਨੂੰ ਆਪਣੀ ਬੰਜਰ ਜ਼ਮੀਨਾਂ ਦੇ ਵਿੱਚ ਪਾਣੀ ਪੁੱਜਣ ਦੀ ਆਸ ਬਣ ਗਈ ਸੀ, ਪਰੰਤੂ ਪਿਛਲੇ ਕਰੀਬ 3 ਮਹੀਨਿਆਂ ਤੋਂ ਇਸ ਨਹਿਰ ਦੇ ਪਾਣੀ ਦਾ ਵੱਡਾ ਹਿੱਸਾ ਪਿੰਡ ਮੈਗਰੋਵਾਲ ਵਿਖੇ ਪਾਈਪਲਾਈਨ ਰਾਹੀਂ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਨੂੰ ਦਿੱਤੇ ਜਾਣ ਦੇ ਕਾਰਨ ਇਲਾਕੇ ਦੇ ਕਿਸਾਨ ਬੇਹੱਦ ਮਾਯੂਸ ਹੋ ਗਏ ਹਨ। ਉਹਨਾਂ ਨੇ ਦੱਸਿਆ ਕਿ ਕੰਢੀ ਕਨਾਲ ਨਹਿਰ ਬਣਾਉਣ ਦੇ ਲਈ ਕਿਸਾਨਾਂ ਨੇ ਆਪਣੀ ਜ਼ਮੀਨਾਂ ਦਿੱਤੀਆਂ, ਉਹਨਾਂ ਨੂੰ ਵੀ ਸਿੰਚਾਈ ਤੋਂ ਵਾਂਝਾ ਰੱਖਿਆ ਗਿਆ ਹੈ ਅਤੇ ਕੰਢੀ ਕਨਾਲ ਨਹਿਰ ਦੇ ਨਜ਼ਦੀਕ 5 ਕਿਲੋਮੀਟਰ ਖੇਤਰ ਦੇ ਵਿੱਚ ਸਰਕਾਰੀ ਟਿਊਬਵੈੱਲ ਨਹੀਂ ਲਗਾਇਆ ਜਾ ਸਕਦਾ, ਜਿਸ ਦੇ ਕਾਰਨ ਉਹਨਾਂ ਦੀ ਜ਼ਮੀਨ ਬੰਜਰ ਹੋਣ ਦੇ ਕਿਨਾਰੇ ਤੇ ਖੜੀ ਹੈ। ਉਹਨਾਂ ਨੇ ਦੱਸਿਆ ਕਿ ਪਾਣੀ ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਨੂੰ ਦਿੱਤੇ ਜਾਣ ਦੇ ਕਾਰਨ ਇਲਾਕੇ ਦੇ ਇੱਕ ਦਰਜਨ ਦੇ ਕਰੀਬ ਪਿੰਡਾਂ ਨੂੰ ਨੁਕਸਾਨ ਝੇਲਣਾ ਪੈ ਰਿਹਾ ਹੈ ਅਤੇ ਇਸ ਦੇ ਨਾਲ ਹੀ ਕੰਢੀ ਕਨਾਲ ਨਹਿਰ ਸੰਬੰਧਿਤ ਵਿਭਾਗ ਦੀ ਅਣਦੇਖੀ ਦਾ ਸ਼ਿਕਾਰ ਹੋਣ ਦੇ ਕਾਰਨ ਸਮੇਂ ਸਿਰ ਦੇਖਭਾਲ ਨਹੀਂ ਕੀਤੀ ਜਾਂਦੀ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਨਹਿਰੀ ਵਿਭਾਗ ਅਤੇ ਸਰਕਾਰ ਨੇ ਇਸ ਨਹਿਰ ਦਾ ਪਾਣੀ ਕੁਆਂਟਮ ਪੇਪਰ ਮਿਲ ਨੂੰ ਬੰਦ ਕਰਕੇ ਕਿਸਾਨਾਂ ਨੂੰ ਦੇਣਾ ਸ਼ੁਰੂ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੰਘਰਸ਼ ਕਰਨਗੇ ਤੇ ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੈਂ ਗੁਰਮੁਖ ਸਿੰਘ ਸੋਢੀ, ਪਿੰਡ ਜੀਵਨਪੁਰ ਜੱਟਾਂ। ਇਸ ਟਾਈਮ ਆਪਾਂ ਖੜ੍ਹੇ ਹਾਂ ਕੰਢੀ ਨਹਿਰ, ਮੇਘੋਵਾਲ ਦੁਆਬਾ, ਜ਼ਿਲ੍ਹਾ ਹੁਸ਼ਿਆਰਪੁਰ 'ਚ। ਇਹਦੀ ਜੋ ਸਮੱਸਿਆ ਹੈ, ਨਹਿਰ ਚੱਲਦੀ ਸ਼ੁਰੂ ਹੋਈ ਨੂੰ ਤੇ 16 ਸਾਲ ਹੋ ਗਏ ਆ। ਹੁਣ ਤੱਕ ਇਹਦਾ ਜ਼ਿਮੀਂਦਾਰਾਂ ਨੂੰ ਜੋ ਪਾਣੀ ਮਿਲਣਾ ਚਾਹੀਦਾ ਸੀ, ਉਹ ਪ੍ਰੋਪਰ ਨਹੀਂ ਮਿਲ ਰਿਹਾ। ਇਹਦੇ ਕਰਕੇ ਸਾਰੇ ਇਲਾਕੇ ਦੇ ਲੋਕ ਜ਼ਮੀਨਾਂ ਦੇ ਕੇ ਵੀ ਪਰੇਸ਼ਾਨ ਆ ਕਿ ਸਾਨੂੰ ਇਹਦਾ ਨੁਕਸਾਨ ਜ਼ਿਆਦਾ ਹੋਇਆ, ਫਾਇਦਾ ਘੱਟ ਹੈ। ਨੁਕਸਾਨ ਇਹ ਆ ਕਿ ਇਹਦੇ 'ਚ ਜੰਗਲੀ ਜਾਨਵਰ ਜਿਹੜੇ ਇੱਧਰ ਟੱਪ ਜਾਂਦੇ ਆ, ਉਹ ਮੁੜ ਕੇ ਵਾਪਸ ਨਹੀਂ ਆ ਸਕਦੇ, ਸਾਰਾ ਉਜਾੜਾ ਕਰਦੇ ਆ। ਪਾਣੀ ਦੀ ਗੱਲ ਕਰੀਏ ਤੇ ਪਾਣੀ ਇਹ ਪਹਿਲਾਂ ਤਾਂ ਚੱਲੀ ਘੱਟ ਹੈ, ਹੁਣ 2-3 ਮਹੀਨੇ ਤੋਂ ਚੱਲਦੀ ਆ। ਕਿਤੇ ਕਿਸੇ ਪਿੰਡ 'ਚ ਇੱਕ ਅੱਧਾ ਹੀ ਲਾਈਨ ਵਾ, ਬਾਕੀ ਕਿਸੇ ਪ੍ਰੋਪਰ ਜ਼ਮੀਨ ਨੂੰ ਪਾਣੀ ਨਹੀਂ ਇਹਦਾ ਮਿਲ ਰਿਹਾ। ਔਰ ਦੂਜੀ ਗੱਲ ਕਿ ਇਸ ਵੇਲੇ ਆ ਦੇਖ ਲਓ ਸਾਹਮਣੇ ਸੈਲਾ ਪੇਪਰ ਮਿਲ ਨੂੰ ਪਾਣੀ ਇਹਦਾ ਚੱਲ ਗਿਆ। ਇਹ ਮਤਲਬ ਸੈਂਟਰ ਤੋਂ ਹੀ ਅਪਰੋਚ ਲੜ ਜਾਂਦੀ ਆ, ਇਹ 'ਚ ਪੰਜਾਬ ਗੌਰਮੈਂਟ ਦਾ ਵੀ ਰੌਲਾ ਨਹੀਂ ਰਹਿੰਦਾ। ਸੈਂਟਰ ਦੀ ਅਪਰੋਚ ਨਾਲ ਹੀ ਆ ਸੈਲਾ ਪੇਪਰ ਮਿਲ ਨੂੰ ਇਹਦਾ ਪਾਣੀ ਸਾਰਾ ਹੀ ਚੱਲ ਗਿਆ, ਇਸੇ ਕਰਕੇ ਚੱਲ ਰਹੀ ਆ। ਜ਼ਿਮੀਂਦਾਰਾਂ ਨੂੰ ਇਹਦਾ ਪਾਣੀ ਬਿਲਕੁਲ ਨਹੀਂ ਮਿਲ ਰਿਹਾ, ਜਿਨ੍ਹਾਂ ਦੀਆਂ ਜ਼ਮੀਨਾਂ ਗਈਆਂ ਉਹਨਾਂ ਨੂੰ ਵੀ ਨਹੀਂ ਮਿਲ ਰਿਹਾ। ਚੜ੍ਹਦੇ ਪਾਸੇ ਤਾਂ ਬਿਲਕੁਲ ਹੀ ਨਹੀਂ ਮਿਲ ਰਿਹਾ। ਪੈਪ ਮੋਘੇ ਰੱਖੇ ਆ, ਪਾਣੀ ਉਸ ਲੈਵਲ ਤੱਕ ਆਉਂਦਾ ਨਹੀਂ। ਉਸ ਲੈਵਲ ਤੱਕ ਨਾ ਆਉਣ ਕਰਕੇ ਉਹ ਮੋਘਿਆਂ 'ਚ ਜਾਂਦਾ ਨਹੀਂ। ਲਹਿੰਦੇ ਵੀ ਜਿਹੜੇ ਇੱਕ ਅੱਧੀ ਲਾਈਨ ਪਾਈ ਆ ਕਿਤੇ ਪਿਛਲੇ ਪਿੰਡ ਜੰਡਿਆਲੇ ਨੂੰ ਪਾਈ ਆ, ਉਸ ਲਾਈਨ 'ਚੋਂ ਮੇਘੋਵਾਲ ਵਾਲੇ ਲਾਉਂਦੇ ਆ। ਮੇਘੋਵਾਲ ਲਈ ਵੱਖਰੀ ਲਾਈਨ ਕੋਈ ਨਹੀਂ, ਮਹਿੰਗਰੋਵਾਲ ਨੂੰ ਕੋਈ ਨਹੀਂ, ਸਾਡੇ ਪਿੰਡ ਜੀਵਨਪੁਰ ਜੱਟਾਂ ਨੂੰ ਕੋਈ ਨਹੀਂ। ਜਾਣੀ ਲਹਿੰਦੇ ਪਾਸੇ ਨੂੰ ਤਾਂ ਪਾਣੀ ਆਰਾਮ ਨਾਲ ਗ੍ਰੈਵਿਟੀ ਨਾਲ ਲੱਗ ਸਕਦਾ, ਪਰ ਫਿਰ ਵੀ ਪਿੱਛਿਓਂ ਮੋਘੇ ਨਹੀਂ ਰੱਖੇ।
ਇਹ ਸੈਂਟਰ ਸਰਕਾਰ ਨੂੰ ਤੱਕ ਵੀ ਬੇਨਤੀ ਆ, ਪੰਜਾਬ ਸਰਕਾਰ ਨੂੰ ਵੀ ਬੇਨਤੀ ਆ, ਇਹ ਨਹਿਰਾਂ ਅਗਰ ਕੱਢੀਆਂ ਕਿਸਾਨਾਂ ਲਈ ਤੇ ਇਹਨਾਂ ਦੀ ਪੂਰੀ ਇਹਨਾਂ ਨੂੰ ਮਦਦ ਮਿਲੇ, ਪੂਰਾ ਇਹ ਪਾਣੀ ਮਿਲਣਾ ਚਾਹੀਦਾ।
ਇਹ ਜਿਲੇ ਨਾ ਜੀ ਆ ਪਾਈਪਲਾਈਨ ਨਿਕਲੀ ਸੈਲੇ ਫੈਕਟਰੀ ਨੂੰ, ਉਸ ਵੇਲੇ ਸਾਡੇ ਕੋਲ ਨਹੀਂ ਸਾਈਨ ਵੀ ਕਰਾਏ, ਕਹਿੰਦੇ ਸਾਨੂੰ ਨਾ ਜੀ ਸੋਲਰ ਪੰਪ ਲਾ ਕੇ ਦੇਵਾਂਗੇ, ਤੁਹਾਡੇ ਖੇਤਾਂ ਨੂੰ ਪਾਣੀ ਪਹੁੰਚਾਵਾਂਗੇ। ਤੇ ਸੈਲੇ ਮਹਿਲ ਨੂੰ ਪੈਪ ਨਿਕਲਣ ਦਿਓ ਜੀ, ਪਾਣੀ ਲੱਗ ਸੈਲੇ ਮਹਿਲ ਨੂੰ ਜਾਣ ਦਿਓ ਵੀ ਤੁਹਾਨੂੰ ਵੀ ਦੇਵਾਂਗੇ, ਤੁਹਾਡੇ ਵਿੱਚੋਂ ਪੈਪਾਂ ਦੇ ਵਿੱਚੋਂ ਬ੍ਰਾਂਚਾਂ ਵੀ ਦੇਵਾਂਗੇ। ਇਹ ਸਾਰਾ ਝਾਂਸੇ ਵਿੱਚ ਲੈ ਕੇ ਉਹਨੇ ਹੁਣ ਕਰ ਲਿਆ ਉੱਧਰ ਨੂੰ। ਹੁਣ ਕੋਈ ਪਿੰਡ ਦੀ ਮੇਘੋਵਾਲ ਦੀ ਬਾਤ ਨਹੀਂ ਪੁੱਛਦੇ ਹੈਗੇ। ਤੇ ਪਾਣੀ ਦਾ ਉਹਨੇ ਕੋਈ ਸਿਸਟਮ ਨਹੀਂ ਕੀਤਾ, ਕਹਿ ਕੇ ਚੱਲ ਜਾਂਦੇ ਆ, ਨਾ ਸੋਲਰ ਪੰਪ ਦਾ ਲਾਇਆ, ਨਾ ਨਹੀਂ ਪੰਪ ਦਾ ਲਾਇਆ, ਨਾ ਸੋਲਰ ਸਿਸਟਮ ਲਾਇਆ। ਤੇ ਸਾਈਨ ਕਰਾ ਲਿਆ ਨਹੀਂ ਮੇਘੋਵਾਲ ਦੇ ਬੰਦੇ ਇਕੱਠੇ ਕਰਕੇ ਗੁਰਦੁਆਰੇ ਅਲੌਸਮੈਂਟ ਕੀਤੀ ਆ, ਕਹਿੰਦੇ ਜੀ ਸਾਈਨ ਕਰ ਦਿਓ ਤੇ ਤੁਹਾਨੂੰ ਬ੍ਰਾਂਚਾਂ ਦੇਵਾਂਗੇ ਪੈਪ ਦੇ ਵਿੱਚੋਂ। ਨਾ ਕੋਈ ਬ੍ਰਾਂਚ ਦਿੱਤੀ ਆ, ਕੋਈ ਪਾਣੀ ਨਹੀਂ ਦਿੱਤਾ ਨਹੀਂ, ਸਿੱਧਾ ਸੈਲੇ ਮਿਲ ਨੂੰ ਪਹੁੰਚਾ ਦਿੱਤਾ ਪਾਣੀ। ਤੇ ਮੇਘੋਵਾਲ ਦੇ ਸਾਰੇ ਬੰਦੇ ਇੱਦਾਂ ਹੀ ਦੇਖਦੇ ਰਹਿ ਗਏ। ਹੁਣ ਨਹਿਰ ਨਿਕਲੀ ਹੈ, ਸਾਰੇ ਕਹਿੰਦੇ ਜੀ ਤੁਹਾਡੇ ਖੇਤਾਂ ਨੂੰ ਕਿਸਾਨਾਂ ਨੂੰ ਵੀ ਪਾਣੀ ਦੇਵਾਂਗੇ, ਪਿੰਡ ਨੂੰ ਸਾਨੂੰ ਸਾਰਿਆਂ ਨੂੰ ਕਿਸਾਨਾਂ ਨੂੰ ਪਾਣੀ ਮਿਲੂਗਾ। ਤੇ ਇੱਕ ਹੋਰ ਬਹੁਤ ਵੱਡੀ ਘਾਟ ਜਿਹੜੀ ਹੋਈ ਆ, ਇਹ ਨਹਿਰ ਦੇ ਆਲੇ ਦੁਆਲੇ 4-5 ਕਿਲੋਮੀਟਰ ਤੱਕ ਟਿਊਬਵੈੱਲ ਨਹੀਂ ਲੱਗ ਸਕਦਾ, ਨਹਿਰ ਦੇ ਦੁਆਲੇ ਸਰਕਾਰੀ ਟਿਊਬਵੈੱਲ ਨਹੀਂ ਲੱਗਦਾ, ਨਾ ਨਹਿਰ ਦਾ ਪਾਣੀ ਲੱਗਦਾ। ਤੇ ਜ਼ਮੀਨ ਫਸਲ ਜਿਹੜੀ ਉੱਦੇ ਮਰ ਮੁਰ ਜਾਂਦੀ, ਜੇ ਮੀਂਹ ਪੈ ਜਾਵੇ ਤਾਂ ਹੋ ਜਾਵੇ, ਨਹੀਂ ਤਾਂ ਫਸਲ ਮਿਹਨਤ ਸਾਰੀ ਉੱਦੇ ਜਾਂਦੀ ਲੱਗਦੀ ਆ। ਹਾਂ, ਨਹੀਂ ਤਾਂ ਇਹ ਪਾਣੀ ਜ਼ਰੂਰੀ ਜ਼ਰੂਰ ਲੱਗਣਾ ਚਾਹੀਦਾ, ਕੋਈ ਵੀ ਸਿਸਟਮ ਪੰਪ ਦਾ ਕਰਕੇ ਦੇਣ, ਸੋਲਰ ਸਿਸਟਮ ਨਾਲ ਜਿੱਦਾਂ ਪਾਣੀ ਚੁਕਾ ਕੇ ਕਿਸਾਨਾਂ ਨੂੰ ਪਾਣੀ ਮਿਲਣਾ ਚਾਹੀਦਾ ਜੀ।
ਨਾਮ ਜੀ ਮੇਰਾ ਯੁੱਧਵੀਰ ਸਿੰਘ ਆ ਜੀ, ਪਿੰਡ ਇਹੀ ਮੇਰਾ ਮੇਘੋਵਾਲ ਦੁਆਬਾ ਜੀ। ਸਾਡਾ ਮੇਨ ਗੱਲ ਤਾਂ ਇਹ ਹੀ ਆ ਜੀ, ਦੇਖੋ ਇਸ ਨਹਿਰ ਦੀ ਜਿਹੜੀ ਅੰਡਰਗਰਾਉਂਡ ਦੀ ਜੇ ਅਸੀਂ ਗੱਲ ਕਰੀਏ ਤਾਂ ਇਹ ਅੰਡਰਗਰਾਉਂਡ ਇਹਦੀ ਖੰਨੀ ਲਵਾਣਾ ਜਿਹੜਾ ਇੱਥੋਂ ਕੋ 3 ਤੋਂ 4 ਕਿਲੋਮੀਟਰ ਰੱਖ ਲਓ, ਇੰਨੇ ਤੱਕ ਇੱਥੋਂ ਤੱਕ ਇਹਦੀ ਅੰਡਰਗਰਾਉਂਡ ਗਈ ਹੋਈ ਆ, ਠੀਕ ਆ। ਤੇ ਇਹ ਚੱਲਦੀ ਨੂੰ ਨਹਿਰ ਦੇ ਵਿੱਚ ਪਾਣੀ ਆਈ ਨੂੰ ਤਕਰੀਬਨ 2.5 ਤੋਂ 3 ਮਹੀਨੇ ਹੋ ਗਏ ਆ, ਪਾਣੀ ਜਿਹੜਾ ਚੱਲਦਾ ਲਗਾਤਾਰ। ਪਰ ਜੇ ਦੇਖਿਆ ਜਾਵੇ ਵੀ ਪਾਣੀ ਇਹ 4 ਕਿਲੋਮੀਟਰ ਤੱਕ ਤਾਂ ਕੀ ਜਾਣਾ ਉਹਨਾਂ ਅੰਡਰਗਰਾਉਂਡ ਤੇ, ਜਿਹੜਾ ਨਾਲ ਦਾ ਖੇਤ ਵੀ ਆ ਬਿਲਕੁਲ, ਚਾਹੇ ਉਹ ਚੜ੍ਹਦੇ ਵਾਲਾ ਹੋਵੇ ਚਾਹੇ ਲਹਿੰਦੇ ਵਾਲਾ ਵੀ ਹੋਵੇ, ਉਹ ਬਿਲਕੁਲ ਵੀ ਉਹਨੂੰ ਕੋਈ ਪਾਣੀ ਦਾ ਹਜੇ ਤੱਕ ਕੋਈ ਸਾਧਨ ਰੱਖ ਲਓ ਵੀ ਤੁਸੀਂ ਇਹ ਰੱਖ ਲਓ ਵੀ ਜਿਹੜਾ ਨਾਲ ਇੱਕ ਗੁਆਂਢੀ ਹੁੰਦਾ ਨਾਲ ਦਾ, ਉਹ ਨਾਲ ਵਾਲੇ ਨੂੰ ਵੀ ਜਿਹੜਾ ਆ ਉਹ ਪਾਣੀ ਜਿਹੜਾ ਉਹਦਾ ਨਹੀਂ ਮਿਲ ਰਿਹਾ। ਹੋਏ ਪਾਣੀ ਸਾਡੇ ਲਈ ਸਿਰਫ ਇੱਕ ਇਹ ਚੀਜ਼ ਆ ਵੀ ਇੱਕ ਦੇਖਣ ਦਾ ਜਰੀਆ ਰਹਿ ਗਿਆ।
ਸਮੱਸਿਆ ਇਹ ਆ ਵੀ ਜੋ ਅੰਡਰਗਰਾਉਂਡ ਨਹਿਰ ਦੀ ਹੋਈ ਸੀਗੀ ਤਕਰੀਬਨ 3-2.5 ਸਾਲ ਪਹਿਲਾਂ, ਤਾਂ ਅੰਡਰਗਰਾਉਂਡ ਵੀ ਹੋਈ ਸੀਗੀ, ਤਾਂ ਮੋਘੇ ਵੀ ਰੱਖੇ ਹੋ ਆ, ਪਾਣੀ ਨਹੀਂ ਉਹਨਾਂ ਖੇਤਾਂ ਨੂੰ ਮਿਲ ਰਿਹਾ। ਪਾਉਂਦੇ ਆ ਸਾਲ ਬਾਅਦ ਦੇਖ ਕੇ ਚੱਲ ਜਾਂਦੇ ਆ, ਸਮੱਸਿਆ ਉੱਥੇ ਦੀ ਉੱਥੇ ਹੀ ਆ।